ਹੱਕ ਸੱਚ ਦੀ ਅਵਾਜ News Punjab ਅਤੇ ਮੰਡ News Punjab ਦੇ ਨਾਲ ਜੁੜੇ ਹੋਏ ਸਮੁੱਚੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦਰਸ਼ਕ ਵੀਰੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਸੋ ਦੋਸਤੋ, ਹਾਜ਼ਰ ਹਾਂ ਤੁਹਾਡੇ ਕੋਲੇ ਇੱਕ ਅਜਿਹੇ ਜੰਗਬਾਜ਼ ਦੀ ਜੀਵਨ ਗਾਥਾ ਲੈ ਕੇ, ਜਿਸ ਜੰਗਬਾਜ਼ ਦਾ ਜਨਮ ਦੂਸਰੇ ਸੰਸਾਰ ਜੰਗ ਦੇ ਦੌਰਾਨ ਹੋਇਆ ਤੇ ਉਹਦਾ ਜਿਹੜੀ ਰਿਟਾਇਰਮੈਂਟ ਉਸ ਟਾਈਮ ਹੋ ਰਹੀ ਆ। ਵੈਸੇ ਜਦੋਂ ਇਹ ਵੀਡੀਓ ਤੁਹਾਡੇ ਹੱਥਾਂ ਦੇ ਵਿੱਚ ਹੋਵੇਗੀ, ਉਦੋਂ ਤੱਕ ਉਹ ਰਿਟਾਇਰਮੈਂਟ ਲੈ ਕੇ ਜਾ ਚੁੱਕਾ ਹੋਵੇਗਾ। ਸੋ ਦੂਸਰੇ ਸੰਸਾਰ ਜੰਗ ਤੋਂ ਜਨਮ ਹੁੰਦਾ ਤੇ ਜਦੋਂ ਦੁਨੀਆ ਤੀਸਰੇ ਸੰਸਾਰ ਜੰਗ ਦੇ ਮੁਹਾਨੇ ਤੇ ਖੜ੍ਹੀ ਆ, ਉਸ ਟਾਈਮ ਉਸ ਯੋਧਾ ਦੀ ਰਿਟਾਇਰਮੈਂਟ ਹੋ ਜਾਂਦੀ ਆ। ਮੇਰੀ ਮੁਰਾਦ ਆ ਕਿ ਅਸਮਾਨੀ ਯੋਧਾ, ਭਾਰਤ ਏਅਰ ਫੋਰਸ ਦੀ ਸ਼ਾਨ ਰਹੀ 6 ਦਸ਼ਕ, 62 ਸਾਲ ਭਾਰਤੀ ਹਵਾਈ ਸੈਨਾ ਦੇ ਜਾਂਬਾਜ਼ ਯੋਧਾ ਮਿਗ 21। ਸੋ ਦੋਸਤੋ, ਮਿਗ 21 ਫਾਈਟਰ ਜੈਟ, ਜਿਹੜਾ ਕਿ ਸੋਵੀਅਤ ਰਸ਼ੀਆ ਦੀ ਪੈਦਾਇਸ਼ ਸੀ। ਇਹ ਜਹਾਜ਼ ਹੋਂਦ ਵਿੱਚ ਉਦੋਂ ਆਇਆ ਜਦੋਂ ਸੰਸਾਰ ਤੇ ਦੂਸਰੀ ਸੰਸਾਰ ਜੰਗ ਚੱਲ ਰਹੀ ਸੀ, ਕਿਉਂਕਿ ਹਥਿਆਰਾਂ ਦੀ ਪੈਦਾਇਸ਼, ਹਥਿਆਰਾਂ ਦੀ ਉਪਜ ਉਦੋਂ ਹੀ ਹੁੰਦੀ ਆ ਜਦੋਂ ਦੁਨੀਆ ਤੇ ਕੋਈ ਜੰਗ ਲੱਗੀ ਹੋਵੇ। ਤੇ ਜੰਗ, ਤੁਹਾਨੂੰ ਪਤਾ ਵੀ ਜੰਗ ਹਥਿਆਰਾਂ ਦੇ ਸਿਰ ਤੇ ਲੜੀ ਜਾਂਦੀ ਆ। ਵੈਸੇ ਸਾਡਾ ਜਿਹੜਾ ਸਿੱਖ ਇਤਿਹਾਸ ਆ, ਇਹ ਇਹਨਾਂ ਗੱਲਾਂ ਤੋਂ ਮਾਇਨੇ ਨਹੀਂ ਰੱਖਦਾ ਵੀ ਜੰਗ ਹਥਿਆਰਾਂ ਨਾਲ ਲੜੀ ਜਾਂਦੀ ਆ ਜਾਂ ਜਜ਼ਬਿਆਂ ਨਾਲ ਲੜੀ ਜਾਂਦੀ ਆ, ਕਿਉਂਕਿ ਅਸੀਂ ਨਾਗਣੀਆਂ ਦੇ ਨਾਲ ਹਾਥੀਆਂ ਦੇ ਮੂੰਹ ਮੋੜੇ ਹੋਏ ਆ। ਸੋ ਇਸ ਕਰਕੇ ਦੋਸਤੋ, ਆਪਾਂ ਅੱਜ ਉਸ ਵਿਸ਼ਵ ਯੋਧਾ ਦੀ ਗੱਲ ਕਰਨ ਜਾ ਰਹੇ ਹਾਂ। ਸੋ ਦੂਸਰਾ ਸੰਸਾਰ ਜੰਗ ਚੱਲ ਰਿਹਾ ਸੀ। ਸੋਵੀਅਤ ਰੂਸ, ਸੰਸਾਰ ਦੇ ਵਿੱਚ ਦੋ ਹੀ ਤਾਕਤਾਂ ਉਸ ਟਾਈਮ ਤੋਂ ਚੱਲੀਆਂ ਆ ਰਹੀਆਂ ਨੇ, ਜਿਹੜੀਆਂ ਸਮੁੱਚੇ ਸੰਸਾਰ ਤੇ ਆਪਣੀ ਜਿਹੜੀ ਹੈਗੀ ਆ ਸੁਪਰ ਪਾਵਰ ਨੂੰ ਦਰਸਾ ਰਹੀਆਂ ਨੇ। ਇੱਕ ਸੀ ਉਦੋਂ ਸੋਵੀਅਤ ਸੰਘ, ਦੂਸਰਾ ਅਮਰੀਕਾ।
ਅੱਜ ਵੀ ਜੇ ਤੁਲਨਾ ਕੀਤੀ ਜਾਵੇ ਰੂਸ ਤੇ ਅਮਰੀਕਾ, ਠੀਕ ਆ ਵੀ ਚਾਈਨਾ ਵੀ ਆਪਣੇ ਆਪ ਨੂੰ ਜਿਹੜਾ ਸੁਪਰ ਪਾਵਰ ਕਹਾਉਣ ਤੋਂ ਪਿੱਛੇ ਨਹੀਂ ਹਟ ਰਿਹਾ, ਪਰ ਫਿਰ ਵੀ ਜੇ ਟੱਕਰ ਦੇ ਦੇਸ਼ਾਂ ਦੀ ਗਿਣਤੀ ਕੀਤੀ ਜਾਵੇ ਤਾਂ ਅਮਰੀਕਾ ਤੇ ਰੂਸ ਬਰਾਬਰ ਦੇ ਨੇ, ਪਰ ਫਿਰ ਵੀ ਰੂਸ ਕਈ ਦੇਸ਼ਾਂ ਤੇ ਅੱਜ ਕੱਲ੍ਹ ਭਾਰੀ ਪੈ ਰਿਹਾ। ਸੋ ਦੋਸਤੋ, ਪੇਸ਼ ਆ ਉਸ ਜੰਗਬਾਜ਼ ਦੀ ਦਾਸਤਾਨ ਥੋੜ੍ਹਾ ਜਿਹਾ, ਕਿਉਂਕਿ ਇੰਨੀਆਂ ਲੰਮੀਆਂ ਗੱਲਾਂ ਕਈ ਵਾਰੀ ਹੁਣ ਚੇਤੇ ਨਹੀਂ ਰਹਿੰਦੀਆਂ, ਉਹਨਾਂ ਨੂੰ ਥੋੜ੍ਹਾ ਲਿਖਤੀ ਰੂਪ ਦੇ ਵਿੱਚ ਤੁਹਾਡੀ ਸੇਵਾ ਦੇ ਵਿੱਚ ਰੱਖਣ ਦਾ ਯਤਨ ਕਰ ਰਹੇ ਹਾਂ ਵੀ ਜਦੋਂ ਸੰਸਾਰ ਜੰਗ ਦੂਸਰੀ ਚੱਲ ਰਹੀ ਸੀ ਤੇ ਉਦੋਂ ਅਮਰੀਕਾ ਤੇ ਜਿਹੜਾ ਸੋਵੀਅਤ ਸੰਘ ਸੀ ਤੇ ਬਾਕੀ ਵੀ ਜਿਹੜੇ ਪੈਰਾਂ ਸਿਰ ਦੇਸ਼ ਸੀ, ਚਾਹੇ ਉਹ ਜਰਮਨੀ ਸੀ, ਇਟਲੀ ਸੀ, ਫਰਾਂਸ ਆ, ਕਿਉਂਕਿ ਉਦੋਂ ਕਈ ਦੇਸ਼ਾਂ ਦਾ ਆਪਸ ਵਿੱਚ ਮੁਕਾਬਲਾ ਹੋਇਆ, ਉਹਨਾਂ ਦੇ ਵਿੱਚ ਹਥਿਆਰਾਂ ਦੀ ਜਿਹੜੀ ਆ ਦੌੜ ਸ਼ੁਰੂ ਹੋ ਚੁੱਕੀ ਸੀ। ਤੇ ਜਦੋਂ ਕੋਈ ਜੰਗ ਲੱਗੀ ਹੋਵੇ ਤਾਂ ਦੇਸ਼ਾਂ ਨੂੰ ਹਥਿਆਰਾਂ ਦੀ ਜ਼ਰੂਰਤ ਹੁੰਦੀ ਆ ਤੇ ਫਿਰ ਉਦੋਂ ਨਵੇਂ ਤੋਂ ਨਵੇਂ ਹਥਿਆਰਾਂ ਦੀ ਜਿਹੜੀ ਖੋਜ ਕੀਤੀ ਜਾਂਦੀ ਆ ਤੇ ਨਵੇਂ ਤੋਂ ਨਵੇਂ ਹਥਿਆਰ ਹੋਂਦ ਵਿੱਚ ਆਉਂਦੇ ਨੇ। ਸੋ ਦੋਸਤੋ, ਇਹ ਜਿਹੜਾ ਮਿਗ 21 ਜਹਾਜ਼ ਫਾਈਟਰ ਜੈਟ, ਇਹ ਸੋਵੀਅਤ ਰੂਸ ਦੀ ਪੈਦਾਇਸ਼ ਸੀ। ਇਹਨੂੰ ਸੋਵੀਅਤ ਰੂਸ ਨੇ ਵਿਕਸਿਤ ਕੀਤਾ ਸੀ ਤੇ ਇਹ ਜਹਾਜ਼ ਉਸ ਟਾਈਮ ਇੰਨਾ ਤਕੜਾ ਸੀ ਨਾ, ਤੇ ਇਹਨੂੰ ਜਾਣਨ ਦੇ ਲਈ ਅਮਰੀਕਾ ਤੇ ਇਜ਼ਰਾਈਲ ਵੀ ਜਿਹੜੇ ਬੜੇ ਉਤਸੁਕ ਸੀ। ਉਤਸੁਕ ਉਹ ਤਾਂ ਸੀ ਕਿਉਂਕਿ ਇਹ ਸੁਪਰਸੋਨਿਕ ਫਾਈਟਰ ਜੈਟ ਸੀ, ਜਿਹੜਾ ਗਤੀ ਦੀ ਆਵਾਜ਼ ਨਾਲੋਂ ਵੀ ਤੇਜ਼ ਚੱਲ ਰਿਹਾ ਸੀ। ਸੋ ਦੋਸਤੋ, ਇਸ ਲਈ ਜਦੋਂ ਇਹ ਜਹਾਜ਼ ਫਾਈਟਰ ਜੈਟ ਰੂਸ ਨੇ ਹੋਂਦ ਦੇ ਵਿੱਚ ਲੈ ਆਂਦਾ, ਬਣਾ ਲਿਆ, ਤੇ ਇਹਨੇ ਫਿਰ ਪਰਵਾਜ਼ ਭਰੀ, ਆਪਣੀ ਗਰਜਨਾ ਦੇ ਨਾਲ ਦੁਸ਼ਮਣ ਦੇਸ਼ਾਂ ਦੇ ਪਸੀਨੇ ਛੁਡਾਏ। ਇਜ਼ਰਾਈਲ ਤੇ ਅਮਰੀਕਾ ਨੇ ਫਿਰ ਇਹਦੀ ਟੈਕਨੋਲੋਜੀ ਨੂੰ ਚੋਰੀ ਕਰਨ ਦੇ ਲਈ ਕਈ ਕੋਸ਼ਿਸ਼ਾਂ ਕੀਤੀਆਂ, ਕਿਉਂਕਿ ਕੋਈ ਵੀ ਦੇਸ਼ ਇਹ ਨਹੀਂ ਚਾਹੁੰਦਾ ਵੀ ਸਾਤੋਂ ਕੋਈ ਉੱਪਰ ਚਲਿਆ ਜਾਵੇ, ਸਾਤੋਂ ਕੋਈ ਤਕੜਾ ਫਾਈਟਰ ਜੈਟ ਬਣਾ ਲਵੇ, ਕਿਉਂਕਿ ਕਿਸੇ ਵੀ ਜੰਗ ਦਾ ਜਿਹੜਾ ਰੁੱਖ ਬਦਲਣ ਦੇ ਲਈ ਫਾਈਟਰ ਜੈਟ ਦਾ ਜਿਹੜਾ ਬਹੁਤ ਅਹਿਮ ਰੋਲ ਹੁੰਦਾ, ਜੋ ਸਮੇਂ-ਸਮੇਂ ਫਾਈਟਰ ਜੈਟਸ ਨੇ ਨਿਭਾਇਆ। ਸੋ ਇਸ ਕਰਕੇ ਅਮਰੀਕਾ ਤੇ ਇਜ਼ਰਾਈਲ ਇਹ ਜਾਣਨਾ ਚਾਹੁੰਦੇ ਸੀ ਵੀ ਇਹਦੇ ਵਿੱਚ ਰੂਸ ਨੇ ਇਹੋ ਜਿਹੀ ਕਿਹੜੀ ਟੈਕਨੋਲੋਜੀ ਪਾਈ ਆ ਵੀ ਜਿਹੜਾ ਇਹ ਇੰਨਾ ਤੇਜ਼ ਚੱਲ ਰਿਹਾ, ਇਹਦੀ ਮਾਰਕ ਸ਼ਮਤਾ ਇੰਨੀ ਆ ਵੀ ਜਿਹੜਾ ਦੁਸ਼ਮਣਾਂ ਨੂੰ ਪਸੀਨੇ ਆਉਂਦੇ ਨੇ, ਤੇ ਜਦੋਂ ਇਹ ਅਸਮਾਨ ਦੇ ਵਿੱਚ ਗਰਜਦਾ ਤੇ ਦੁਸ਼ਮਣ ਦੇਸ਼ਾਂ ਦੀ ਜਿਹੜੀ ਆ ਉਹਦੇ ਕਹਿਣੇ ਨੂੰ ਮਿੱਟੀ ਪਲੀਤ ਹੋਣ ਤੱਕ ਹੋ ਜਾਂਦੀ ਆ। ਸੋ ਇਸ ਕਰਕੇ ਆਵਾਜ਼ ਦੀ ਗਤੀ ਤੋਂ ਤੇਜ਼ ਚੱਲਣ ਵਾਲਾ ਇਹ ਜਹਾਜ਼ ਰੂਸ ਨੇ ਉਸ ਟਾਈਮ ਜਿਹੜਾ ਈਜਾਦ ਕੀਤਾ। ਤਾਂ ਉਸ ਸਮੇਂ ਜੋ ਸੋਵੀਅਤ ਰੂਸ ਦਾ ਸਾਰਾ ਮਤਲਬ ਧਿਆਨ ਹੀ ਇਸੇ ਪਾਸੇ ਸੀ ਦੂਸਰੀ ਸੰਸਾਰ ਜੰਗ ਵੇਲੇ ਵੀ ਕੋਈ ਤਕੜਾ ਫਾਈਟਰ ਜੈਟ ਜਿਹੜਾ ਹੋਂਦ ਵਿੱਚ ਲਿਆਂਦਾ ਜਾਣਾ ਚਾਹੀਦਾ, ਜਿਹਦੇ ਨਾਲ ਜਿਹੜਾ ਦੁਨੀਆ ਤੇ ਰਾਜ ਕੀਤਾ ਜਾ ਸਕੇ, ਕਿਉਂਕਿ ਕੋਈ ਵੀ ਜਿਹੜਾ ਤਕੜਾ ਮੁਲਕ ਆ, ਉਹ ਦੁਨੀਆ ਤੇ ਰਾਜ ਕਰਨ ਦੀ ਸੋਚਦਾ। ਪਹਿਲਾਂ ਆਪਣੇ ਦੇਸ਼ ਤੇ ਰਾਜ ਹੁੰਦਾ, ਫਿਰ ਉਹਨੂੰ ਹੁੰਦਾ ਵੀ ਸਾਰੀ ਦੁਨੀਆ ਤੇ ਮੇਰਾ ਰਾਜ ਹੋਵੇ। ਸੋ ਰੂਸ ਨੇ ਆਪਣਾ ਧਿਆਨ ਇਸ ਪਾਸੇ ਕੇਂਦਰਿਤ ਕੀਤਾ ਤੇ ਫਿਰ ਉਹ ਸਮਾਂ ਆਇਆ ਜਦੋਂ ਰਸੀਆ, ਸੋਵੀਅਤ ਰੂਸ ਆਪਣਾ ਇਹ ਸੁਪਰਸੋਨਿਕ ਮਿਗ 21 ਫਾਈਟਰ ਜੈਟ ਬਣਾਉਣ ਦੇ ਵਿੱਚ ਕਾਮਯਾਬ ਹੋ ਗਿਆ। ਸੋ ਦੋਸਤੋ, ਭਾਰਤ ਦਾ ਇਹਦੇ ਨਾਲ ਕੀ ਸੰਬੰਧ ਸੀ? ਰਸੀਆ ਨੇ ਇਹਨੂੰ ਹੋਂਦ ਦੇ ਵਿੱਚ ਲਿਆਂਦਾ, ਰਸੀਆ ਦੀ ਇਹ ਪੈਦਾਇਸ਼ ਆ, ਰਸੀਆ ਦਾ ਇਹ ਜਹਾਜ਼ ਆ, ਪਰ ਅਸੀਂ ਕਿਉਂ ਇਹਦੇ ਤੇ ਗੱਲ ਕਰ ਰਹੇ ਹਾਂ? ਅਸੀਂ ਇਸ ਤੇ ਗੱਲ ਇਸ ਵਾਸਤੇ ਕਰ ਰਹੇ ਹਾਂ ਕਿ ਇਹਨੇ 6 ਦਸ਼ਕ, 62 ਸਾਲ, 1963 ਤੋਂ ਲੈ ਕੇ ਜੋ 2025, ਅੱਜ ਜਦੋਂ ਇਹ ਵੀਡੀਓ ਰਿਕਾਰਡ ਹੋ ਰਹੀ ਆ, 26 ਸਤੰਬਰ ਦਾ ਦਿਨ ਆ, ਅੱਜ ਦੇ ਦਿਨ ਚੰਡੀਗੜ੍ਹ ਦੇ ਵਿੱਚ ਇਹਦੀ ਆਖਰੀ ਪਰਵਾਜ਼ ਭਰੀ ਗਈ ਆ। ਅੱਜ ਤੋਂ ਬਾਅਦ ਇਹ ਰਿਟਾਇਰ ਹੋ ਜਾਊਗਾ ਤੇ ਇਹ ਫਿਰ ਕਿਸੇ ਵੀ ਆਪਣਾ ਜਿਹੜਾ ਭਾਰਤ ਕੋਈ ਵੀ ਜੰਗ ਲੜਦਾ, ਉਹਦੇ ਵਿੱਚ ਇਹਦਾ ਕੋਈ ਰੋਲ ਨਹੀਂ ਹੋਊਗਾ। ਪਿਛਲੀਆਂ ਜੰਗਾਂ ਦੇ ਵਿੱਚ ਇਹਨੇ ਕਿਵੇਂ ਭੂਮਿਕਾ ਨਿਭਾਈ ਆ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸੋ ਸਾਡਾ ਇਹਦੇ ਤੇ ਗੱਲ ਕਰਨ ਦਾ ਮਸਲਾ ਇਹ ਆ ਵੀ ਜਦੋਂ ਇਹ 1949, 1959, ਸੌਰੀ, 1959 ਦੇ ਵਿੱਚ ਰਸੀਆ ਦੀ ਜਿਹੜੀ ਏਅਰ ਫੋਰਸ ਦੇ ਵਿੱਚ ਸ਼ਾਮਲ ਹੋਇਆ ਨਾ, ਤਾਂ ਫਿਰ ਜਿਹੜੇ ਹੋਰ ਦੇਸ਼ਾਂ ਦੀ ਵੀ ਨਿਗਾਹ ਇਹਦੇ ਤੇ ਗਈ। ਹਰ ਦੇਸ਼ ਚਾਹੁੰਦਾ ਜਦੋਂ ਕਿਸੇ ਚੰਗੇ ਫਾਈਟਰ ਜੈਟ ਦੀ ਜਿਹੜੀ ਆ ਉਪਜ ਹੁੰਦੀ ਆ, ਬਣਦਾ, ਉਹਨੂੰ ਸਾਰੇ ਦੇਸ਼ ਜਾਂ ਬਣਾਉਣਾ ਚਾਹੁੰਦੇ ਨੇ ਜਾਂ ਫਿਰ ਬਣੇ ਹੋਏ ਦੇਸ਼ ਤੋਂ ਖਰੀਦਣਾ ਚਾਹੁੰਦੇ ਨੇ। ਸੋ ਦੋਸਤੋ, ਭਾਰਤ ਦੇ ਵਿੱਚ ਇਹਦੀ ਗੱਲ ਕਿਉਂ ਹੋ ਰਹੀ ਆ? ਤੇ ਜਦੋਂ ਇਹ ਜਹਾਜ਼ ਰੂਸ ਨੇ ਵਿਕਸਿਤ ਕਰ ਲਿਆ ਤਾਂ ਫਿਰ ਇਹ ਭਾਰਤ ਦੇ ਵਿੱਚ ਵੀ ਆਇਆ। ਇਹ ਭਾਰਤ ਦੇ ਵਿੱਚ 1963 ਦੇ ਵਿੱਚ ਆ ਗਿਆ ਸੀ। 4 ਸਾਲ ਬਾਅਦ, ਰਸੀਆ ਨੇ 4 ਸਾਲ ਬਾਅਦ ਹੀ ਬਣਾਉਣ ਤੋਂ ਇਹਨੂੰ ਭਾਰਤ ਨੂੰ ਦੇ ਦਿੱਤਾ ਸੀ ਤੇ ਫਿਰ ਇਹ ਭਾਰਤੀ ਫੌਜ ਦੇ ਵਿੱਚ ਸ਼ਾਮਲ ਹੁੰਦਾ। ਰਸੀਆ ਨੇ ਤਕਰੀਬਨ ਇਹ 10,000 ਦੇ ਕਰੀਬ ਫਾਈਟਰ ਜੈਟ ਬਣਾਏ ਸੀ, ਜਿਹਦੇ ਵਿੱਚੋਂ ਲਗਭਗ 850 ਫਾਈਟਰ ਜੈਟ ਭਾਰਤ ਨੂੰ ਮਿਗ 21 ਮਿਲੇ। ਸੋ ਦੋਸਤੋ, ਇਹਦਾ ਜਿਹੜਾ ਉਪਨਾਮ ਆ, ਉਹ ਪੈਂਥਰਸ ਆ। ਇਹ ਜੈਟ ਭਾਵੇਂ ਖਰੀਦਿਆ ਰੂਸ ਤੋਂ ਗਿਆ, ਸਾਰਾ ਸਾਡੀ ਇੰਡੀਅਨ ਏਅਰ ਫੋਰਸ ਦੀ ਅਗਵਾਈ, ਇੰਡੀਅਨ ਏਅਰ ਫੋਰਸ ਦੀ ਨਹੀਂ, ਉਹ ਗਰੁੱਪ ਦੀ ਅਗਵਾਈ ਜਿਹੜੇ ਇਸ ਸਕੁਆਡਰਨ ਨੂੰ ਉਦੋਂ ਆਪਣਾ ਆਪਰੇਟ ਕਰ ਰਹੇ ਸੀ। ਮੇਜਰ ਦਿਲਬਾਗ ਸਿੰਘ ਸਾਡੇ ਸਰਦਾਰ ਜੀ ਸੀ, ਬਾਅਦ ਦੇ ਵਿੱਚ ਉਹ ਇੰਡੀਅਨ ਏਅਰ ਫੋਰਸ ਦੇ ਚੀਫ ਵੀ ਬਣੇ। ਉਹਨਾਂ ਦੇ ਜੋ ਅਗਵਾਈ ਦੇ ਹੇਠ ਇਹ ਆਪਣਾ ਜਿਹੜੀ ਆ ਇੱਕ ਪਹਿਲੀ 6 ਆਪਣੇ ਮੈਗ 21 ਫਾਈਟਰ ਜੈਟ ਦੀ ਸਕੁਆਡਰਨ ਜਿਹੜੀ ਆ ਬਣੀ। ਇਹ ਫਿਰ ਜਦੋਂ ਭਾਰਤ ਦੇ ਵਿੱਚ ਆ ਗਏ, ਇਹ ਸਕੁਆਡਰਨ ਬਣ ਗਈ, ਤੇ ਦੋਸਤੋ ਤੁਹਾਨੂੰ ਪਤਾ ਉਦੋਂ ਬਾਅਦ ਦੇ ਵਿੱਚ ਵੀ ਫਿਰ ਦੋ ਤਿੰਨ ਜੰਗਾਂ ਲੱਗੀਆਂ, ਜਿਹਦੇ ਵਿੱਚ 1965 ਦੀ ਜੰਗ ਤੁਸੀਂ ਜਾਣਦੇ ਹੋ। 1965 ਭਾਰਤ ਤੇ ਪਾਕਿਸਤਾਨ ਦੀ ਜੰਗ ਹੁੰਦੀ ਆ, ਉਹਦੇ ਵਿੱਚ ਵੀ ਫਿਰ ਇਹ ਮੈਗ 21 ਦੀ ਅਹਿਮ ਭੂਮਿਕਾ ਸੀ। ਦੁਸ਼ਮਣਾਂ ਨੂੰ ਜਿਹੜਾ ਕਰਾਰਾ ਜਵਾਬ ਦਿੱਤਾ ਗਿਆ ਤੇ ਭਾਰਤ ਦਾ ਝੰਡਾ ਬੁਲੰਦ ਹੋਇਆ। ਫਿਰ ਉਹ ਸਮਾਂ ਆਇਆ 1975 ਦਾ, ਜਦੋਂ ਫਿਰ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੰਗ ਹੁੰਦੀ ਆ ਤੇ ਕੱਲਾ ਭਾਰਤ ਦੀ ਜਿੱਤ ਹੀ ਨਹੀਂ, ਭਾਰਤ ਵੱਲੋਂ ਪਾਕਿਸਤਾਨ ਦੇ ਦੋ ਟੁਕੜੇ ਕਰ ਦਿੱਤੇ ਜਾਂਦੇ ਨੇ। ਪਾਕਿਸਤਾਨ ਦੇ ਵਿੱਚੋਂ ਇੱਕ ਬੰਗਲਾਦੇਸ਼ ਆ ਜਿਹੜਾ ਵੱਖਰਾ ਕਰ ਦਿੱਤਾ ਜਾਂਦਾ। 93,000 ਫੌਜੀ ਸਮੇਤ ਅਸਲੇ ਦੇ ਭਾਰਤ ਦੇ ਅੱਗੇ ਸਰੈਂਡਰ ਕਰ ਦਿੰਦੇ ਨੇ। ਉਹਦੇ ਵਿੱਚ ਵੀ ਜਿਹੜਾ ਮੈਗ 21 ਦੀ ਬੜੀ ਵੱਡੀ ਭੂਮਿਕਾ ਸੀ, ਜਿੱਤ ਦੇ ਵਿੱਚ ਅਹਿਮ ਰੋਲ ਸੀ ਇਸ ਅਸਮਾਨੀ ਯੋਧਾ ਮੈਗ 21 ਦਾ। ਸੋ ਦੋਸਤੋ, ਇਹ ਜਿਹੜਾ ਮੈਗ 21 ਜਹਾਜ਼, ਇਹਦਾ ਜਿਹੜਾ ਜਲਵਾ ਪੂਰੀ ਦੁਨੀਆ ਤੇ ਛਾ ਗਿਆ। ਪੂਰੀ ਦੁਨੀਆ ਤੇ ਇਹਦਾ ਰਾਜ, ਤਕਰੀਬਨ ਅਸਮਾਨੀ ਯੋਧਾ ਇਹਨੂੰ ਗਿਣਿਆ ਜਾਣ ਲੱਗਾ। ਤੇ ਜਦੋਂ ਫਿਰ ਕਿਸੇ ਚੀਜ਼ ਦੀ ਇੰਨੀ ਮਸ਼ਹੂਰੀ ਹੁੰਦੀ ਆ, ਚੀਜ਼ ਇੰਨੀ ਮਸ਼ਹੂਰ ਹੋ ਜਾਂਦੀ ਆ ਨਾ, ਫਿਰ ਦੂਸਰੇ ਦੇਸ਼ਾਂ ਨੂੰ ਵੀ ਹੁੰਦਾ ਵੀ ਸਾਨੂੰ ਪਤਾ ਤਾਂ ਲੱਗੇ ਵੀ ਇਹਦੇ ਵਿੱਚ ਇਹੋ ਜਿਹਾ ਕੀ ਆ। ਤਾਂ ਫਿਰ ਉਹ ਦੁਸ਼ਮਣ ਦੇਸ਼ਾਂ ਨੇ ਵੀ ਇਹਦੇ ਤੇ ਬਾਜ ਅੱਖ ਰੱਖਣੀ ਸ਼ੁਰੂ ਕਰਤੀ, ਕਿਉਂਕਿ ਜਿਹੜੇ ਸੋਵੀਅਤ ਸੰਘ ਦੇ ਵਿਰੋਧੀ ਦੇਸ਼ ਸੀ, ਉਹ ਦੇਖਣਾ ਚਾਹੁੰਦੇ ਸੀ ਵੀ ਰੂਸ ਨੇ ਮੈਗ 21 ਦੇ ਵਿੱਚ ਇਹੋ ਜਿਹਾ ਕੀ ਬਰੂਦ ਭਰਿਆ ਵੀ ਜਿਹੜਾ ਆਵਾਜ਼ ਦੀ ਗਤੀ ਤੋਂ ਤੇਜ਼ ਚੱਲਦਾ, ਇਹਦੀ ਮਾਰਕ ਸ਼ਮਤਾ ਇੰਨੀ ਵਧੀਆ ਵਾ ਵੀ ਜਿੱਥੇ ਵੀ ਇਹ ਆਪਣਾ ਜੰਗ ਦੇ ਵਿੱਚ ਉਤਰਦਾ ਤਾਂ ਫਤਿਹ ਹੁੰਦੀ ਆ। ਸੋ ਦੋਸਤੋ, ਇਸ ਕਰਕੇ ਇਹ ਜਿਹੜੇ ਜਹਾਜ਼ ਇਕੱਲੇ ਭਾਰਤ ਨੂੰ ਨਹੀਂ ਮਿਲੇ ਸੀ, 1000 ਕੁਛ ਕੁ ਜਹਾਜ਼ ਅਮਰੀਕਾ ਨੇ ਆਪਣੇ, ਸੌਰੀ, ਰੂਸ ਨੇ ਬਣਾਏ ਸੀ, ਜਿਹੜੇ 60 ਦੇਸ਼ਾਂ ਨੂੰ ਦਿੱਤੇ ਗਏ। ਜਿਹੜੇ ਵੀ ਦੇਸ਼ਾਂ ਦਾ ਉਸ ਟਾਈਮ ਸੋਵੀਅਤ ਸੰਘ ਦੇ ਨਾਲ ਚੰਗਾ ਮੇਲ ਮਿਲਾਪ ਸੀ, ਉਹਨਾਂ ਦੇਸ਼ਾਂ ਨੂੰ ਉਹ ਜਹਾਜ਼ ਦਿੱਤੇ ਗਏ। ਉਹਨਾਂ ਦੇ ਵਿੱਚੋਂ ਇਰਾਕ ਤੇ ਇਜਿਪਟ, ਇਹ ਜਿਹੜਾ ਆਪਣਾ ਗਾਜ਼ਾ ਦੇ ਨੇੜੇ ਕੋਈ ਦੇਸ਼ ਆ ਇਜਿਪਟ, ਤੇ ਇੱਕ ਇਰਾਕ ਨੂੰ ਦਿੱਤੇ ਗਏ। ਸੋ ਜਦੋਂ ਇਹ ਜਹਾਜ਼ ਦੁਨੀਆ ਤੇ ਰਾਜ ਕਰ ਰਹੇ ਸੀ ਨਾ, ਤੇ ਦੋਸਤੋ ਉਸ ਟਾਈਮ ਜਿਹੜਾ ਅਮਰੀਕਾ ਤੇ ਇਜ਼ਰਾਈਲ ਦੀ ਜਿਹੜੀ ਖੁਫੀਆ ਏਜੰਸੀ ਆ ਮੋਸਾਦ, ਇਹਨਾਂ ਨੇ ਇਸ ਜਹਾਜ਼ ਨੂੰ ਜਿਹੜਾ ਚੋਰੀ ਕਰਨ ਦੇ ਬੜੇ ਯਤਨ ਕੀਤੇ। ਕਈ ਇਹਨਾਂ ਨੇ ਜਿਹੜੇ ਸੀ ਆਪਣੇ ਆਪਰੇਸ਼ਨ ਲਾਂਚ ਕੀਤੇ। ਇੱਕ ਆਪਰੇਸ਼ਨ ਦਾ ਨਾਮ ਇਹਨਾਂ ਨੇ ਜਿਹੜਾ ਰੱਖਿਆ ਸੀਗਾ ਡਾਇਮੰਡ ਆਪਰੇਸ਼ਨ ਰੱਖਿਆ। ਕਈ ਯਤਨ ਇਹਨਾਂ ਨੇ ਚੋਰੀ ਕਰਨ ਦੇ ਮਿਗ 21 ਨੂੰ ਕੀਤੇ, ਪਰ ਇਹ ਕਾਮਯਾਬ ਨਾ ਹੋਏ। ਫਿਰ ਇੱਕ ਸਮਾਂ ਆਇਆ, 1963 ਦੇ ਵਿੱਚ ਆਪਾਂ ਨੂੰ ਮਿਲ ਜਾਂਦੇ ਆ, 1964 ਦਾ ਇੱਕ ਸਮਾਂ ਆਇਆ। ਸੋ ਦੋਸਤੋ, ਉਸ ਸਮੇਂ ਇਹਨਾਂ ਨੇ ਇਰਾਕ ਦਾ ਇੱਕ ਆਪਣਾ ਪਾਇਲਟ ਖਰੀਦਿਆ। ਉਹ ਪਾਇਲਟ ਜਿਹੜਾ ਇਰਾਕ ਦਾ ਸੀ ਨਾ, ਉਹਦਾ ਈਸਾਈ ਧਰਮ ਦੀ ਕੁੜੀ ਦੇ ਨਾਲ ਵਿਆਹ ਕੀਤਾ ਹੋਇਆ ਸੀ। ਈਸਾਈ ਧਰਮ ਦੀ ਕੁੜੀ ਦੇ ਨਾਲ ਉਹਨੇ ਵਿਆਹ ਕਰਵਾ ਲਿਆ। ਮਨੀਰ ਰੈਡਫਾ ਨਾਂ ਦਾ ਉਹ ਜਿਹੜਾ ਸੀਗਾ ਪਾਇਲਟ, ਉਹਨੂੰ ਗੰਢਿਆ ਫਿਰ ਮਸਾਦ ਨੇ, ਉਹਨੂੰ ਆਪਣੇ ਨਾਲ ਮਿਲਾਇਆ। ਉਹਨੂੰ ਇੱਕ ਤਾਂ ਪੈਸੇ ਦਾ ਲਾਲਚ ਦਿੱਤਾ, ਫਿਰ ਉਹਨੂੰ ਯਕੀਨ ਦਿਵਾਇਆ ਵੀ ਤੇਰਾ ਸਾਰਾ ਪਰਿਵਾਰ ਅਸੀਂ ਜਾਂ ਅਮਰੀਕਾ ਦੇ ਵਿੱਚ ਜਾਂ ਇਜ਼ਰਾਈਲ 'ਚ ਸੈਟਲ ਕਰ ਦਾਂਗੇ, ਉੱਥੇ ਤੈਨੂੰ ਕੋਈ ਖਤਰਾ ਨਹੀਂ ਹੋਊ। 10 ਲੱਖ ਡਾਲਰ ਦੇ ਕੇ ਫਿਰ ਉਹ ਇਜ਼ਰਾਈਲ ਨੇ, ਏਜੰਸੀ ਮੋਸਾਦ ਨੇ ਉਹਨੂੰ ਪੱਟ ਕੇ, ਸੌਦਾ ਕਰਕੇ, ਉਹਦਾ ਪਰਿਵਾਰ ਸੈੱਟ ਕਰਕੇ, ਉਹਨੇ ਫਿਰ ਇਰਾਕ ਦੇ ਵਿੱਚੋਂ ਟੇਕ ਆਫ ਕਰਕੇ ਮਿਗ ਫਾਈਟਰ ਜੈਟ ਮਿਗ 21 ਇਰਾਕ ਚੋਂ ਉਡਾਇਆ ਤੇ ਇਜ਼ਰਾਈਲ ਦੇ ਵਿੱਚ ਲਿਆ ਕੇ ਉਹਨੇ ਉਤਾਰਤਾ। ਸੋ 1963 ਦੇ ਵਿੱਚ ਅਸੀਂ ਡੀਲ ਕਰਕੇ ਖਰੀਦਿਆ, ਇਜ਼ਰਾਈਲ ਨੇ ਇਹਨੂੰ 1964 ਦੇ ਵਿੱਚ ਦੋਸਤੋ ਚੋਰੀ ਕਰ ਲਿਆ। ਚੋਰੀ ਕਰਕੇ ਇਹਦੀ ਜਿਹੜੀ ਆ ਜੋ ਵੀ ਤਕਨੀਕ ਆ ਉਹ ਦੇਖੀ, ਕਿਉਂਕਿ ਉਹਨਾਂ ਦਾ ਤਾਂ ਮਕਸਦ ਉਹਦੀ ਤਕਨੀਕ ਦੇਖਣਾ ਹੀ ਸੀ। ਇਸ ਕਰਕੇ ਉਹਨਾਂ ਨੇ ਸਾਰਾ ਇਹਦਾ ਸਿਸਟਮ ਦੇਖਿਆ ਵੀ ਕਿਹੜੀ ਇਹਦੇ ਵਿੱਚ ਕੋਈ ਕੀ ਤਕਨੀਕ ਲਾਈ ਹੈ, ਕੀ ਇਹ ਕੀਤਾ ਗਿਆ। ਸੋ ਇਹ ਸਾਰਾ ਕੁਝ ਦੋਸਤੋ ਇਸ ਮਿਗ 21 ਦੇ ਦੌਰਾਨ ਹੋਇਆ। ਸੋ ਇਸ ਮਿਗ 21 ਫਾਈਟਰ ਜੈਟ ਨੇ 62 ਸਾਲ ਭਾਰਤੀ ਹਵਾਈ ਫੌਜ ਦੇ ਵਿੱਚ ਸਰਵਿਸ ਦਿੱਤੀ। ਕਈ ਆਪਰੇਸ਼ਨ ਸਕਸੈਸਫੁਲ ਹੋਏ, ਕਾਮਯਾਬੀ ਹਾਸਲ ਕੀਤੀ ਏਅਰ ਫੋਰਸ ਨੇ ਤੇ ਕਈ ਪਾਇਲਟ ਟ੍ਰੇਨਡ ਹੋਏ ਇਹਨੂੰ ਚਲਾ ਕੇ। ਸੋ ਦੋਸਤੋ, ਇੰਡੀਅਨ ਏਅਰ ਫੋਰਸ ਦਾ ਇਹ ਜਿਹੜਾ ਅਸਮਾਨੀ ਯੋਧਾ, ਇਹਦੀ ਅੱਜ ਦੇ ਦਿਨ ਰਿਟਾਇਰਮੈਂਟ ਆ। ਸੋ ਜਿੱਥੇ ਇਹਦੇ ਨਾਲ ਇੰਨੀਆਂ ਚੰਗੀਆਂ ਚੰਗੀਆਂ ਯਾਦਾਂ ਜੁੜੀਆਂ ਨੇ, ਫਿਰ ਜਦੋਂ ਸਮਾਂ ਆਪਣੀ ਚਾਲ ਚੱਲਦਾ ਜਾਂਦਾ ਤਾਂ ਕੁਝ ਕਮੀਆਂ ਵੀ ਜੁੜ ਜਾਂਦੀਆਂ ਨੇ। ਫਿਰ ਇਹਨੂੰ ਜਦੋਂ ਸਮਾਂ ਬੀਤਦਾ ਗਿਆ, ਇਹਦੇ ਪੁਰਜੇ ਪੁਰਾਣੇ ਹੁੰਦੇ ਗਏ, ਨਵੇਂ ਬਣਨੋਂ ਹਟ ਗਏ, ਇਹਦੇ ਰੱਖ ਰਖਾਵ ਦੇ ਵਿੱਚ ਵੀ ਪਰੇਸ਼ਾਨੀ ਆਉਣ ਲੱਗੀ। ਤਾਂ ਫਿਰ ਜਿੰਨੇ ਭਾਰਤ ਨੇ ਜਹਾਜ਼ ਖਰੀਦੇ ਸੀ ਨਾ, ਅੱਧਿਓਂ ਬਾਹਲੇ ਜਹਾਜ਼ ਜਿਹੜੇ ਆਪਣਾ ਫਲਾਈਂਗ ਦੇ ਦੌਰਾਨ ਹੀ ਇਹ ਜਿਹੜੇ ਕ੍ਰੈਸ਼ ਹੋ ਗਏ, ਜਿਹਦੇ ਵਿੱਚ 200 ਦੇ ਕਰੀਬ ਭਾਰਤੀ ਪਾਇਲਟ ਮਾਰੇ ਗਏ। ਅਖੀਰਲੀ ਜਿਹੜੀ ਇਹਦੀ ਜੋ ਕ੍ਰੈਸ਼ਿੰਗ ਹੋਈ ਆ, ਉਹ ਰਾਜਸਥਾਨ ਦੇ ਬਾੜਮੇਰ ਦੇ ਵਿੱਚ ਇਹ ਕ੍ਰੈਸ਼ ਹੋਇਆ।
ਇਹ ਥੋੜ੍ਹੇ ਟਾਈਮ ਦੀ ਗੱਲ ਹੀ ਆ, ਖਨੀ 22 ਬੂਈ ਦੇ ਕਰੀਬ ਇਹ ਹੋ ਗਿਆ। ਉੱਥੇ ਦੋਨੇ ਪਾਇਲਟਾਂ ਦੀ ਮੌਤ ਹੋ ਗਈ। ਉਸ ਟਾਈਮ ਫਿਰ ਭਾਰਤ ਸਰਕਾਰ ਤੇ ਇੰਡੀਅਨ ਏਅਰ ਫੋਰਸ ਨੇ ਇਹਨੂੰ ਜਿਹੜਾ ਰਿਟਾਇਰ ਕਰਨ ਦਾ ਫੈਸਲਾ ਲੈ ਲਿਆ। ਸੋ ਦੋਸਤੋ, ਇਹਦੀ ਜਗ੍ਹਾ ਭਾਵੇਂ ਬਹੁਤ ਸਾਰੇ ਹੁਣ ਜਿਵੇਂ ਆਪਾਂ ਫਰਾਂਸ ਤੋਂ ਰਫੇਲ ਖਰੀਦ ਲਏ, ਖੁਦ ਜਿਹੜਾ ਭਾਰਤ ਆਪਣਾ ਤੇਜਸ ਲੜਾਕੂ ਹਲਕਾ ਵਿਮਾਨ ਵਿਕਸਿਤ ਕੀਤਾ ਗਾ, ਉਹਦਾ ਨਵਾਂ ਵਰਜਨ, ਅਪਗ੍ਰੇਡਡ ਵਰਜਨ ਭਾਰਤ ਬਣਾ ਰਿਹਾ। ਸੋ ਆਪਣੀਆਂ ਖੱਟੀਆਂ ਮਿੱਠੀਆਂ ਯਾਦਾਂ ਲੈ ਕੇ ਜਦੋਂ ਤੱਕ ਇਹ ਵੀਡੀਓ ਤੁਹਾਡੇ ਹੱਥਾਂ ਦੇ ਵਿੱਚ ਹੋਵੇਗੀ, ਇਹ ਮਿਗ ਫਾਈਟਰ 21, ਮਿਗ 21 ਫਾਈਟਰ ਜੈਟ ਇਹ ਉਦੋਂ ਆਪਣਾ ਜਿਹੜਾ ਰਿਟਾਇਰਮੈਂਟ ਲੈ ਚੁੱਕਿਆ ਹੋਊ, ਆਖਰੀ ਪਰਵਾਜ਼ ਭਰ ਚੁੱਕਿਆ ਹੋਊ। ਸੋ ਦੋਸਤੋ, ਜਿੱਥੇ ਏਅਰ ਫੋਰਸ ਦੀਆਂ ਦੇ ਨਾਲ ਯਾਦਾਂ ਜੁੜੀਆਂ ਨੇ ਨਾ, ਤੇ ਉੱਥੇ ਆਮ ਜਨਤਾ ਜਿੱਥੋਂ ਦੀ ਇਹ ਫਲਾਈਂਗ ਕਰਦੇ ਸੀ, ਸੋ ਸਾਡਾ ਏਰੀਆ ਜਿਹੜਾ ਐਸਕੇ ਰੇਂਜ ਦੇ ਕੋਲੇ ਪੈਂਦਾ, ਤੇ ਜਦੋਂ ਇਹ ਸਾਡੇ ਪਿੰਡਾਂ ਤੋਂ ਦੀ ਗੁਜ਼ਰਦੇ ਸੀ ਨਾ, ਤੇ ਜਦੋਂ ਦੂਰੋਂ ਸਾਡੇ ਪਿੰਡਾਂ ਤੋਂ ਕੋਈ ਦੂਰ ਤੋਂ ਛੋਟੇ ਬੱਚੇ ਕਿਤੇ ਸਾਡੇ ਇੱਥੇ ਆ ਜਾਂਦੇ ਸੀ, ਜਾਂ ਉਹ ਰਾਤ ਰੂਤ ਨੂੰ, ਉਦੋਂ ਸਮਾਂ ਹੁੰਦਾ ਸੀ ਗਰਮੀਆਂ 'ਚ ਲੋਕ ਕੋਠਿਆਂ ਤੇ ਪੈਂਦੇ ਸੀ, ਤੇ ਕਿਤੇ ਸੁੱਤੇ ਪਏ ਜਵਾਕ ਛੋਟੀ ਉਮਰ ਦੇ, ਤੇ ਜਦੋਂ ਇਹਨਾਂ ਨੇ ਫਿਰ ਗਰਜਣਾ ਨਾ, ਕਈ ਵਾਰੀ ਜਵਾਕ ਮੰਜੇ ਤੋਂ ਡਿੱਗਣ ਵਾਲੀ ਨੌਬਤ ਆ ਜਾਂਦੀ ਸੀ, ਇਹੋ ਜਿਹੀ ਇਹਨਾਂ ਦੀ ਗਰਜਣਾ ਸੀ। ਸੋ ਇਹ ਅਸਮਾਨੀ ਯੋਧਾ ਦੋਸਤੋ ਆਪਣੀਆਂ ਖੱਟੀਆਂ ਮਿੱਠੀਆਂ ਯਾਦਾਂ ਛੱਡਦਾ ਹੋਇਆ ਅੱਜ ਰਿਟਾਇਰ ਹੋ ਗਿਆ। ਸੋ ਇਹ ਮਿਗ 21 ਦੇ ਸੰਬੰਧ ਦੇ ਵਿੱਚ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਆ। ਠੀਕ ਆ ਵੀ ਮੀਡੀਆ ਤੇ ਬਹੁਤ ਰਿਪੋਰਟਾਂ ਨੇ, ਹਿੰਦੀ ਮੀਡੀਆ ਸਾਰਾ ਇਹਦੇ ਬਾਰੇ ਦੱਸ ਰਿਹਾ। ਸੋ ਅਸੀਂ ਯਤਨ ਕੀਤਾ ਵੀ ਸਾਡੇ ਆਮ ਭਰਾਵਾਂ ਨੂੰ ਵੀ ਇਹਦੀ ਜਾਣਕਾਰੀ ਮਿਲਣੀ ਚਾਹੀਦੀ ਆ, ਇਸ ਕਰਕੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਇਹ ਵਿਸ਼ੇਸ਼ ਰਿਪੋਰਟ ਪੇਸ਼ ਕੀਤੀ ਆ। ਉਮੀਦ ਕਰਦੇ ਹਾਂ ਵੀ ਸਾਡੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੂਗੀ। ਸੋ ਜੇ ਕੋਈ ਕਮੀ ਪੇਸ਼ੀ ਹੋਵੇ ਤਾਂ ਕਮੈਂਟਾਂ ਰਾਹੀਂ ਦੱਸ ਦਿਓ। ਸੋ ਜ਼ਰੂਰ ਇਹਨੂੰ ਜਾਣਕਾਰੀ ਨੂੰ ਵੱਧ ਤੋਂ ਵੱਧ ਸਾਡੇ ਪੰਜਾਬੀ ਭਾਈਚਾਰੇ ਦੇ ਵਿੱਚ ਜਾਂ ਸਾਡੇ ਪੰਜਾਬ ਤੋਂ ਲੈ ਕੇ ਜਿੱਥੇ ਤੱਕ ਵੀ ਤੁਸੀਂ ਪਹੁੰਚਾ ਸਕਦੇ ਹੋ, ਇਸ ਜਾਣਕਾਰੀ ਨੂੰ ਪਹੁੰਚਾਓ ਤੇ ਅੱਗੇ ਹੋਰ ਵਧੀਆ ਤੋਂ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੁੰਦੇ ਰਵਾਂਗੇ। ਤਦ ਤੱਕ ਤੁਸੀਂ ਜੁੜੇ ਰਹੋ ਮੰਡ ਨਿਊਜ਼ ਪੰਜਾਬ ਅਤੇ ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਦੇ ਨਾਲ। ਰੱਬ ਰਾਖਾ।